ਐਕਚੁਅਲੀ ਕੀ ਹੋਇਆ ਹੈ ਕਿ ਕਿਉਂਕਿ ਲੋਕਲ ਲੈਵਲ ਤੇ ਵੀ ਮੀਂਹ ਬਹੁਤ ਜ਼ਿਆਦਾ ਹੈਗਾ ਹੈ ਤੇ ਜਿਹੜਾ ਦਰਿਆ ਉਹ ਤਾਂ ਲੈਵਲ ਤੇ ਸੀਗਾ ਪਰ ਦਰਿਆ ਦੀ ਇੰਨੀ ਕੋਈ ਦਿੱਕਤ ਨਹੀਂ ਆਈ ਹੈ ਸਾਨੂੰ ਜਿੰਨੀ ਕੁ ਲੋਕਾਂ ਨੇ ਆਪਣੇ ਮੋਗੇ ਬੰਦ ਕਰ ਦਿੱਤੇ ਸੋ ਕਨਾਲ ਦੇ ਵਿੱਚ ਜਿਹੜੀ ਸਬਰਾਉਂ ਹੈ ਕਨਾਲ ਉਹਦੇ ਵਿੱਚ ਪਾਣੀ ਜ਼ਿਆਦਾ ਭਰਨ ਕਰਨ ওভারਟਾਪਲ ਹੋ ਚੁੱਕੀ ਹੈ ਸੋ ਇੱਕ ਥਾਂ ਤੇ ਜਿੱਥੋਂ ਬ੍ਰੀਚ ਹੋਇਆ ਉਹਦਾ ਅਸੀਂ ਹੁਣ ਪਲੱਗ ਕਰ ਰਹੇ ਹਾਂ ਉਸ ਨੂੰ ਤੇ ਜਿਹੜੇ ਪਿੰਡ ਹੈਗੇ ਆ ਉਹਨਾਂ ਨੂੰ ਅਸੀਂ ਅਲਰਟ ਕੀਤਾ ਹੈਗਾ ਉਹਨਾਂ ਦੀ ਫਸਲਾਂ ਤੱਕ ਪਾਣੀ ਪਹੁੰਚ ਸਕਦਾ ਹੈ ਉਹਨਾਂ ਦੇ ਕਨਾਟਕ ਨਹੀਂ ਪਹੁੰਚੇਗਾ ਸੋ ਇਹ ਮੈਂ ਕਲੀਅਰ ਕਰਨਾ ਚਾਹਨੀ ਹੈ ਗੱਲ ਕਿ ਕਨਾਟਕ ਇਹ ਪਾਣੀ ਨਹੀਂ ਪਹੁੰਚੇਗਾ ਫਸਲਾਂ ਤੱਕ ਪਹੁੰਚ ਸਕਦਾ ਹੈ ਉਹਦੇ ਲਈ ਵੀ ਲਗਾਤਾਰ ਸਾਡੀਆਂ ਟੀਮਾਂ ਲਗੀਆਂ ਹੋਈਆਂ ਨੇ ਉਹ ਕੰਮ ਕਰ ਰਹੀਆਂ ਹੈਗੇ ਯਾਰ ਤੇ ਅਸੀਂ ਇੱਕ ਰੋਡ ਵੀ ਕਿਉਂਕਿ ਪਾਣੀ ਓਵਰਟ੍ਰਾਪਲ ਕਰਨ ਦੀ ਕਾਫੀ ਖਰਚਾ ਹੈਗਾ ਰੋਡ ਦੇ ਉੱਤੇ ਇਸ ਲਈ ਰੋਡ ਅਸੀਂ ਇਹ ਬੰਦ ਕਰਾ ਰਹੇ ਹੈਗੇ ਬਾਕੀ ਅਸੀਂ ਪਰਸਨਲੀ ਇਸ ਚੀਜ਼ ਨੂੰ ਮਾਨੀਟਰ ਕਰ ਰਹੇ ਕਿ ਕਿਸ ਨੂੰ ਕੋਈ ਤਕਲੀਫ ਨਾ ਆਵੇ ਤੇ ਹੋ ਸਕਦਾ ਹੈ ਕਿ ਲੋਕਾਂ ਦੇ ਫਸਲ ਤੱਕ ਪਾਣੀ ਇੱਕ ਵਾਰੀ ਜ਼ਰੂਰ ਪਹੁੰਚੇ ਪਰ ਉਤਰ ਵੀ ਜਾਵੇਗਾ ਮੈਡਮ ਕਿੰਨੇ ਪਿੰਡ ਹੈਗੇ ਜਿਹੜੇ ਪ੍ਰਭਾਵਿਤ ਨੇ ਤੋਂ ਐਸ ਆਫ ਨਾਓ ਜਿਹੜੇ ਤਿੰਨ ਪਿੰਡ ਅਸੀਂ ਆਇਡੈਂਟੀਫਾਈ ਕੀਤੇ ਹੈ ਜਿੱਥੇ ਫਸਲਾਂ ਤੱਕ ਪਾਣੀ ਪਹੁੰਚ ਜਾਏਗਾ ਮੈਨੂੰ ਨਹੀਂ ਲੱਗਦਾ ਉਸ ਤੋਂ ਵੱਧ ਹੋਣੀ ਚਾਹੀਦੀ ਜੇਕਰ ਅੱਗੇ ਕੋਈ ਸਥਿਤੀ ਐਦਾ ਦੀ ਬਣਦੀ ਹੈ ਵੈਸੇ ਤਾਂ ਅਸੀਂ ਲੱਗੇ ਹੋਏ ਮੈਨੂੰ ਲੱਗਦਾ ਕੁਝ ਐਦਾ ਦੀ ਕੋਈ ਪ੍ਰੋਬਲਮ ਆਉਣ ਵਾਲੀ ਹੈਗੀ ਪਰ ਅਸੀਂ ਆਪ ਇੱਥੇ ਖੜੇ ਹੈ ਟੂ ਇਨਸ਼ੋਰ ਕਿ ਕੋਈ ਦਿੱਕਤ ਨਾ ਆਵੇ ਕਿ ਪਾਣੀ ਦਾ ਪੱਧਰ ਜਿਹੜਾ ਲੱਗਦਾ ਕੀ ਜਾ ਰਿਹਾ ਸਥਾਨਕ ਪਾਣੀ ਕਹਿੰਦੇ ਇਹ ਜਿਹੜਾ ਪਾੜ ਬੜ ਸਮਾ ਰਹਿੰਦੇ ਆ ਜੇ ਪ੍ਰਸ਼ਾਸਨ ਨੇ ਬੰਨ ਬੰਨ ਜਿਹੜਾ ਇਸ ਦਾ ਇੱਕ ਮਿੰਟ ਭਾਈ ਪਾਣੀ ਜਿਹੜਾ ਇਸ ਦਾ ਜਿਹੜਾ ਬੰਨ ਕਮਜ਼ੋਰ ਹੋਣ ਦਾ ਕਰਕੇ ਜੜਾ ਟੁੱਟ ਗਿਆ ਇਹ ਬੰਨ ਦੀ ਦਿੱਕਤ ਨਹੀਂ ਹੈਗੀ ਜੀ ਇਹ ਓਵਰ ਟਾਪਲ ਹੋਈ ਹੈ ਮੈਂ ਦੁਬਾਰਾ ਇਹ ਦੱਸਦੀ ਹਾਂ ਜੀ ਕਿਉਂਕਿ ਮੀਂਹ ਪੈ ਰਿਹਾ ਹੈ ਲੋਕਾਂ ਨੇ ਆਪਣੇ ਮੋਗੇ ਬੰਦ ਕਰ ਦਿੱਤੇ ਪਾਣੀ ਇਹਦੇ ਵਿੱਚ ਜ਼ਿਆਦਾ ਹੈਗਾ ਹੈ ਅਸੀਂ ਪਿੱਛੋਂ ਪਾਣੀ ਬੰਦ ਕਰਾ ਚੁੱਕੇ ਹਾਂ ਕਨਾਲ ਪਾਣੀ ਇੱਕ ਕਨਾਲ ਹੈ ਜੀ ਡਰੇਨ ਨਹੀਂ ਹੈਗੀ ਪਲੀਜ਼ ਇਹ ਫਰਕ ਜਾਣਨਾ ਬਹੁਤ ਜ਼ਰੂਰੀ ਹੈਗਾ ਡ੍ਰੇਨ ਦੀ ਗੱਲ ਨਹੀਂ ਹੈਗੀ ਇਹ ਕਨਾਲ ਹੈਗੀ ਹੈ ਸਬਰਾਉ ਇਹਦਾ ਪਾਣੀ ਓਵਰਟਾਪਲ ਹੋਇਆ ਹੈ ਕਿਉਂਕਿ ਇਹਦੇ ਵਿੱਚ ਪਾਣੀ ਜ਼ਿਆਦਾ ਸੀਗਾ ਇੱਥੇ ਮੀਂਹ ਬਹੁਤ ਜ਼ਿਆਦਾ ਹੈ ਅੱਜ ਅੰਮ੍ਰਿਤਸਰ ਦੇ ਵਿੱਚ ਸਾਰੇ ਦੇਖ ਹੀ ਸਕਦੇ ਹੋ ਇਹ ਕਨਾਲ ਜਦੋਂ ਓਵਰਟਾਪਲ ਹੋਈ ਹੈ ਉਦੋਂ ਇਹ ਸਮੱਸਿਆ ਖੜੀ ਹੋਈ ਹੈ ਨਾ ਕਿ ਇਹ ਕੋਈ ਡ੍ਰੇਨ ਹੈਗੀ ਹੈ ਆਪਾਂ ਪਿੱਛੇ ਵੀ ਪਾਣੀ ਜਿਹੜਾ ਕਨਾਲ ਦੇ ਵਿੱਚ ਛੱਡਿਆ ਜਾਂਦਾ ਵੀ ਬੰਦ ਕਰਾ ਚੁੱਕੇ ਹਾਂ ਸੋ ਇਹਦਾ ਵੀ ਇਫੈਕਟ ਜਿਹੜਾ ਹੈ 6 ਘੰਟਿਆਂ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਏਗਾ ਇਸ ਲਈ ਮੈਂ ਕਹਿ ਵੀ ਰਹੀ ਹਾਂ ਕਿ ਪਾਣੀ ਸ਼ਾਇਦ ਫਸਲਾਂ ਤੱਕ ਪਹੁੰਚ ਸਕਦਾ ਬਿਕੋਜ਼ ਅਸੀਂ ਇੱਕ ਵਾਰੀ ਇੱਥੇ ਬਚਾ ਕਰ ਰਹੇ ਹਾਂ ਤੇ ਅਸੀਂ ਇਹ ਜਿਹੜੀ ਬ੍ਰੀਚ ਜਿਹੜੀ ਜਿੱਥੋਂ ਓਵਰ ਟੋਪਲ ਹੋ ਰਹੀ ਹੈ ਉੱਥੇ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਤਾਂ ਜਿਹੜਾ ਐਕਸਟਰਾ ਪਾਣੀ ਉਹਨੂੰ ਕਿਤੇ ਨਿਕਲਣਾ ਹੈਗਾ ਹੈ ਤਾਂ ਹੋ ਸਕਦਾ ਹੈ ਕਿ ਕੁਝ ਤਿੰਨ ਪਿੰਡਾਂ ਦੇ ਵਿੱਚ ਅਸੀਂ ਉੱਥੇ ਹੀ ਹੁਣ ਜਾ ਰਹੇ ਹੈਗੇ ਜਿੱਥੇ ਫਸਲਾਂ ਤੱਕ ਪਾਣੀ ਇੱਕ ਵਾਰੀ ਪਹੁੰਚ ਸਕਦਾ ਹੈ ਬਟ ਇਹ ਨਹਿਰੀ ਪਾਣੀ ਹੈਗਾ ਇਹ ਡਰੇਨ ਦਾ ਪਾਣੀ ਨਹੀਂ ਹੈਗਾ ਰੱਬ ਨਾ ਕਰੇ ਜੇਕਰ ਅਨਸੁਖਲੀ ਘਟਨਾ ਜਿਹੜੀ ਬਣਦੀ ਹੈ ਤਾਂ ਕੋਈ ਪੂਖਤਾ ਪ੍ਰਬੰਧ ਹੈ ਨੇ ਜੀ ਜੀ ਸਾ ਅਸੀਂ ਤਾਂ ਹੀ ਖੜੇ ਆ ਜੀ ਮੈਂ ਤੁਹਾਨੂੰ ਦੁਬਾਰਾ ਕਹਿਨੀਏ ਕੋਈ ਅਨਸੁਖਾ ਵੀ ਘਟਨਾ ਨਾ ਹੋਵੇ ਉਹਦੇ ਲਈ ਅਸੀਂ ਇਹ ਰੋਡ ਬੰਦ ਕਰਾ ਲਈ ਹੈ ਬਸ ਸਾਨੂੰ ਇੱਕ ਰੋਡ ਦਾ ਜ਼ਰੂਰ ਹੈ ਕਿ ਇੱਥੇ ਟ੍ਰੈਫਿਕ ਨਾ ਵਗੇ ਬਿਕੋਜ਼ ਇੱਥੇ ਪਾਣੀ ਓਵਰਟਾਪਲ ਹੋ ਸਕਦਾ ਹੈ ਉਹਦੇ ਲਈ ਅਸੀਂ ਇੱਥੇ ਰੋਡ ਬੰਦ ਕਰਾ ਰਹੇ ਹਾਂ ਦੈਟਸ ਇਟ ਮੈਡਮ ਕੋਈ ਜਾਂਚ ਕਰੋਗੇ ਕਿ ਕਿਉਂਕਿ ਪਿੰਡਾਂ ਦੇ ਲੋਕਾਂ ਦਾ ਇਲਜ਼ਾਮ ਹੈਗਾ ਕਿ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਸੂਚਿਤ ਕੀਤਾ ਸੀ ਉਹਨਾਂ ਨੇ ਪਹਿਲਾਂ ਹੀ ਲੇਕਿਨ ਬਾਵਜੂਦ ਉਸਦੇ ਕੋਈ ਐਕਸ਼ਨ ਨਹੀਂ ਹੋਇਆ ਨਹੀਂ ਮੈਂ ਜ਼ਰੂਰ ਚੈੱਕ ਕਰਾਂਗੀ ਜੇ ਨਹਿਰੀ ਵਿਭਾਗ ਨੇ ਕੋਈ ਐਕਸ਼ਨ ਨਹੀਂ ਲਿੱਤਾ ਵੈਸੇ ਤਾਂ ਮੈਨੂੰ ਜਿਹੜਾ ਪ੍ਰਾਈਮਰ ਫੇਸ ਇੱਥੇ ਦਿਖ ਰਿਹਾ ਉਹ ਇਹੀ ਹੈ ਕਿ ਇਹ ਪਾਣੀ ਜ਼ਿਆਦਾ ਹੋਣ ਕਰਕੇ ਓਵਰਟਾਪਲ ਹੋਇਆ ਹੈ ਲੇਕਿਨ ਇਦਾਂ ਦਾ ਕਿਸੇ ਮੈਂ ਤਾਂ ਹੀ ਆ ਪਾਈ ਹਾਂ ਜੀ ਕਿ ਜੇਕਰ ਪਿੰਡ ਵਾਲੇ ਨੇ ਵੀ ਮੈਨੂੰ ਕੁਝ ਦੱਸਣਾ ਹੈ ਮੈਂ ਇੱਥੇ ਆਪ ਸਾਨੂੰ ਸੁਣਾਂਗੀ ਬਿਕੋਜ਼ ਦੇਖੋ ਹੁਣ ਆਪਣਾ ਜਿਹੜਾ ਸੀਜ਼ਨ ਹੈ ਖਤਮ ਤਾਂ ਹੋਇਆ ਨਹੀਂ ਹੈਗਾ ਫਲੱਡ ਦਾ ਤੇ ਹੁਣ ਵੀ ਜੇਕਰ ਕੋਈ ਅਸੀਂ ਕੋਈ ਚੀਜ਼ ਰਹਿੰਦੀ ਹੋਵੇ ਪਿੰਡ ਵਾਲਿਆਂ ਨੂੰ ਲੱਗਦਾ ਹੈ ਮਹਿਸੂਸ ਹੁੰਦਾ ਹੈ ਅਸੀਂ ਗੱਲਬਾਤ ਕਰਕੇ ਉਹ ਵੀ ਦੇਖ ਆਂਦੇ ਆ ਮੈਂ ਇਸ ਲਈ ਆਪਾਂ ਲਾਸਟ ਸਵਾਲ ਹੈਗਾ ਜੀ ਡਰੇਨਸ ਵਿਭਾਗ ਵੱਲੋਂ ਚਾਹੇ ਉਹ ਦਰਿਆਵਾਂ ਦੀ ਗੱਲ ਕਰੀਏ ਜਾਂ ਡਰੇਨਸ ਦੀ ਗੱਲ ਕਰੀਏ ਕੈਨਲਸ ਹੈਗੀਆਂ ਉੱਥੇ ਇਹ ਦਾਅਵੇ ਕੀਤੇ ਜਾਂਦੇ ਹੈਗੇ ਕਿ ਸਫਾਈ ਕਰਵਾ ਦਿੱਤੀ ਫੰਡ ਜਾਰੀ ਹੋ ਗਏ ਅਜਿਹੇ ਦਾਅਵੇ ਹਰ ਵਾਰੀ ਹੁੰਦੇ ਆ ਕੋਈ ਇਹਦੀ ਜਾਂਚ ਪੜਤਾਲ ਕੋਈ ਹੁੰਦੀ ਹੈਗੀ ਆ ਕਿ ਜਿਹੜੇ ਸਿਚੁਏਸ਼ਨ ਹੈ ਹੈਗੀਆਂ ਕਿਉਂਕਿ ਬਹੁਤ ਜਗ੍ਹਾ ਅਜਿਹਾ ਸਰਕੰਡੇ ਜੰਮੇ ਹੋਏ ਜਾਂ ਦਰਿਆ ਦੇ ਹਾਲਾਤ ਕਰਾਂਗੇ ਇਹ ਵੀ ਹਾਲਾਤ ਨੇ ਬਿਆਸ ਦਰਿਆ ਦੇ ਵੀ ਔਰ ਇਧਰ ਕੈਨ ਕਨਾਲ ਦੀ ਤਾਂ ਦੇਖੋ ਕਨਾਲ ਤਾਂ ਲਾਈਨਡ ਹੁੰਦੇ ਆ ਜੀ ਉਹ ਫਿਰ ਆਪਾਂ ਨੂੰ ਦੇਖਣਾ ਪੈਂਦਾ ਜਿੱਦਾਂ ਇੱਥੇ ਅਸੀਂ ਕਹਿ ਰਹੀ ਹਾਂ ਕਿ ਓਵਰਟ੍ਰਾਪਲ ਇਹ ਕਹਿ ਰਹੀ ਹੈ ਕਿ ਕਿ ਓਵਰਟ੍ਰਾਪਲ ਹੋਈ ਹੈ ਜਿਹੜੇ ਦਰਿਆ ਹੁੰਦੇ ਆ ਉਹਦੀ ਡੀਸੇਲਟਿੰਗ ਸਮੇਂ-ਸਮੇਂ ਸਰ ਕਰਾਈ ਜਾਂਦੀ ਹੈ ਉਹਦੇ ਬਿਲ ਪਾਸ ਹੋਣ ਤੋਂ ਪਹਿਲਾਂ ਐਸ ਡੀ ਐਮਸ ਵੱਲੋਂ ਵੈਰੀਫਿਕੇਸ਼ਨ ਕਰਾਈ ਜਾਂਦੀ ਹੈ ਕਿ ਐਕਚੁਅਲੀ ਇਹ ਸਫਾਈ ਹੋਈ ਹੈ ਜਾਂ ਨਹੀਂ ਹੋਈ ਹੈ ਸਰ ਕੰਡਿਆਂ ਦੀ ਇਹ ਪ੍ਰੋਬਲਮ ਹੈਗੀ ਹੈ ਕਿ ਪਿੱਛੋਂ ਵੀ ਜਿਹੜੀ ਬੂਟੀ ਹੈਗੀ ਹੈ ਉਹ ਪਿੱਛੋਂ ਵੀ ਜਦੋਂ ਜ਼ਿਆਦਾ ਪਾਣੀ ਵਗਦਾ ਤਾਂ ਪਿੱਛੋਂ ਵੀ ਬੂਟੀ ਆ ਜਾਂਦੀ ਹੈ ਉਦੇ ਲਈ ਵੀ ਅਸੀਂ ਇਹ ਇਨਸ਼ੋਰ ਕਰਾਇਆ ਹੈਗਾ ਕਿ ਇਨਾ ਕੋਲ ਵਲਨਰੇਬਲ ਪੁਆਇੰਟਸ ਜਿੱਥੇ ਸਪੈਸ਼ਲੀ ਜਿੱਥੇ ਕੋਈ ਬ੍ਰਿਜਸ ਹੈਗੇਆਂ ਜਾਂ ਰੋਡਸ ਹੈਗੀਆਂ ਉਥੇ ਕੋਈ ਵੀ ਬੂਟੀ ਫਸੇ ਨਾ ਉਹਦੇ ਲਈ ਜੀਸੀਬੀਜ਼ ਦਾ ਪ੍ਰਬੰਧ ਪੋਕਲੇਨ ਮਸ਼ੀਨਾਂ ਦਾ ਪ੍ਰਬੰਧ ਕੀਤਾ ਗਿਆ ਹੈ ਤਾਂ ਜੋ ਪਾਣੀ ਦਾ ਜਿਹੜਾ ਫਲੋ ਹੈ ਨਾ ਕਿਉਂਕਿ ਪਾਣੀ ਪਿੱਛੋਂ ਤਾਂ ਕਾਫੀ ਜ਼ਿਆਦਾ ਆ ਰਿਹਾ ਹੈ ਜਿੰਦੇ ਪੋਂਗ ਡੈਮ ਚੋਂ ਕਾਫੀ ਪਾਣੀ ਛੱਡਿਆ ਗਿਆ ਹੈ ਬਟ ਥੈਂਕਫੁਲੀ ਅਸੀਂ 3 ਦਿਨ ਤੋਂ ਇੱਥੇ ਨਿਗਰਾਨੀ ਰੱਖ ਰਹੇ ਕੋਈ ਪ੍ਰੋਬਲਮ ਇਸ ਜ਼ਿਲ੍ਹੇ ਦੇ ਵਿੱਚ ਨਹੀਂ ਆਈ ਦੋ ਪਿੰਡ ਦੇ ਵਿੱਚ ਅਸੀਂ ਰਾਤ ਨੂੰ ਵੀ ਡਿਊਟੀ ਲਗਾਈ ਸੀਗੀ ਸ਼ਿਓ ਆਪਣਾ ਹਾਂ ਤੇ ਤੋਂ ਆਪਾਂ ਦੋ ਪਿੰਡਾਂ ਚ ਸ਼ੇਰੋ ਨਾਗਾ ਤੇ ਅਸੀਂ ਉੱਥੇ ਕਾਫੀ ਟਾਈਮ ਤੋਂ ਤਿੰਨ ਦਿਨਾਂ ਤੋਂ ਨਿਗਰਾਨੀ ਵੀ ਰੱਖ ਰਹੀ ਹੈਗੀ ਸੋ ਸਾਨੂੰ ਇਸ ਤਰ੍ਹਾਂ ਕੋਈ ਦਿੱਕਤ ਨਹੀਂ ਆਈ ਡ੍ਰੇਨ ਕਰਕੇ ਐਜ਼ ਆਫ ਨਾਊ ਐਂਡ ਇਹ ਮੈਂ ਕਾਫੀ ਉਸ ਦਾਅਵੇ ਨਾਲ ਕਹਿ ਰਹੀ ਹਾਂ ਬਿਕੋਜ਼ ਮੈਂ ਪਰਸਨਲੀ ਇਸ ਚੀਜ਼ ਨੂੰ ਮੋਨਿਟਰ ਕਰ ਰਹੀ ਸੀ ਕਿ ਜਦੋਂ ਦਾ ਪੋਂਗ ਡੈਮ ਤੋਂ ਪਾਣੀ ਛੱਡਿਆ ਗਿਆ ਹੈ ਬਟ ਇਹ ਕਿਉਂ ਟੋਪਲ ਹੋਈ ਹੈ ਐਜ਼ ਆਫ ਨਾਊ ਤਾਂ ਇਹੀ ਨਜ਼ਰ ਆ ਰਿਹਾ ਹੈ ਕਿ ਓਵਰਫਲੋ ਹੋਈ ਹੈ ਐਂਡ ਇਹਦਾ ਅਸੀਂ ਹੁਣ ਦੇਖ ਲੈਣੇ ਇਹ ਬਰੀਚਿੰਗ ਨਹੀਂ ਕੀ ਨਹੀ ਲੋਕ ਲੋਕ ਅਸੀਂ ਲੋਕਾਂ ਨੂੰ ਜ਼ਰੂਰ ਮੈਂ ਦੁਬਾਰਾ ਦੱਸ ਰਹੀ ਸੀ ਮੈਂ ਤਾਂ ਹੀ ਆ ਪਈ ਹਾਂ ਲੋਕਾਂ ਦੇ ਮੁਤਾਬਕ ਗੁਜਰਾਂ ਦੇ ਪਸ਼ੂ ਵਿੱਚ ਨਹਿਰ ਦੇ ਵੜਦੇ ਉਹ ਅਸੀਂ ਦੇਖ ਲੈਣੇ ਉਹ ਅਸੀਂ ਦੇਖ ਲੈ ਲਿਆ ਅਸੀਂ ਕੰਡਰੀ ਸਫਾਈ ਵੀ ਕਰਾ ਰਹੀ ਸੀ ਗੰਦਗੀ ਦੇ ਢੇਰ ਲੱਗੇ ਹੋਏ ਨੇ ਉਹ ਅਸੀਂ ਉਹ ਮੈਂ ਉਹ ਮੈਂ ਦੇਖ ਵੀ ਸਕਦੀ ਸੀ ਕਿ ਕਿ ਇੱਥੇ ਘਾਰੀ ਜਿਹੜੇ ਦੇਖਣ ਤੇ ਦੇਖਣ ਵੀ ਨਹੀਂ ਪਹੁੰਚਦੇ ਅਗੇਨ ਮੈਂ ਆਪ ਆਈ ਹਾਂ ਸੋ ਥੈਟ ਆ ਮੈਂ ਆ ਆ ਪਈ ਹਾਂ 1 ਮਿੰਟ ਜੀ ਮੈਂ ਆ ਆ ਪਈ ਹਾਂ ਜਸਟ ਟੂ ਸੀ ਕਿ ਇਹ ਹੋਇਆ ਕਿਉਂ ਹੈ ਜੀ ਸੋ ਅਸੀਂ ਇਹ ਜ਼ਰੂਰ ਦੇਖਾਂਗੇ ਕਿ ਜੇਕਰ ਕਿਸੇ ਦੀ ਹਣਗਿਆਲੀ ਕਰਕੇ ਹੋਇਆ ਹੈ ਤਾਂ ਫਿਰ ਉਹਦੇ ਤੇ ਜੋ ਕਾਰਵਾਈ ਬਣਦੀ ਹੈ ਜ਼ਰੂਰ ਬਣੇਗੀ ਬਟ ਜਿਹੜਾ ਤੁਸੀਂ ਕਹਿ ਰਹੇ ਹੋ ਨਾ ਉਹ ਮੈਨੂੰ ਲੋਕਾਂ ਨਾਲ ਇੱਕ ਵਾਰੀ ਗੱਲ ਕਰਨੀ ਪੈਣੀ ਹੈ ਸੋ ਉਹ ਮੈਂ ਕਰ ਲੈਣੀ ਹੈ ਬਟ ਪਹਿਲਾ ਸਭ ਤੋਂ ਪਹਿਲਾ ਜਿਹੜੀ ਸਾਡੀ ਪ੍ਰਾਇੋਰਟੀ ਹੋਈ ਹੈ ਕਿ ਇੱਕ ਤਾਂ ਕਿਸੇ ਦੀ ਜਾਨ ਦਾ ਨੁਕਸਾਨ ਨਾ ਹੋਵੇ ਜਿਹੜੀਆਂ ਇੱਥੇ ਇਹ ਰੋਡ ਹੈਗੀ ਉਹ ਬੰਦ ਹੋ ਜਾਵੇ ਮੈਂ মিডিਆ ਵਾਲਿਆਂ ਨੂੰ ਵੀ ਇਹ ਹੀ ਰਿਕੁਐਸਟ ਕਰਾਂਗੀ ਕਿ ਆਪਾਂ ਇਸ ਚੀਜ਼ 'ਤੇ ਕੋਆਪਰੇਟ ਕਰੀਏ ਸੋ ਆਪਾਂ ਇਹਨਾਂ ਨੂੰ ਕਾਰ ਕਰ ਦਿੰਦੇ